ਅੱਜ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਘਰ ਦੇ ਵਿੱਚ ਦੇਸੀ ਘਿਓ ਬਣਾ ਕੇ ਤਿਆਰ ਕਰਾਂਗੇ। ਇਹ ਘਿਓ ਨੂੰ ਤੁਸੀਂ ਇੱਕ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਨਾ ਹੀ ਬਿਲਕੁਲ ਖਰਾਬ ਹੋਵੇਗਾ, ਨਾ ਹੀ ਕਾਲਾ ਹੋਵੇਗਾ, ਨਾ ਹੀ ਉੱਲੀ ਲੱਗੇਗੀ ਤੇ ਨਾ ਹੀ ਸਮੈਲ ਆਵੇਗੀ। ਉਹਦੇ ਲਈ ਚਾਰ ਦਿਨ ਦਾ ਮੱਖਣ ਯਾਨੀ ਕਿ ਮੱਖਣੀ ਮੈਂ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖੀ ਸੀ ਤੇ ਫਿਰ ਉਹਨੂੰ ਅੱਧੇ ਘੰਟੇ ਲਈ ਬਾਹਰ ਕੱਢ ਕੇ ਰੱਖਿਆ ਤੇ ਫਿਰ ਉਹਨੂੰ ਗਰਮ ਕਰਨ ਲਈ ਜੀ ਰੱਖ ਦਿੱਤਾ ਗੈਸ ਦੇ ਉੱਪਰ ਫਰਾਈ ਪੈਨ ਦੇ ਵਿੱਚ ਪਾ ਕੇ, ਤੇ ਫਿਰ ਹਾਈ ਫਲੇਮ ਤੇ ਆਪਾਂ ਇਹਨੂੰ ਪਿਘਲਾ ਲੈਣਾ ਯਾਨੀ ਕਿ ਮੈਲਟ ਕਰ ਲੈਣਾ। ਜਿਵੇਂ ਹੀ ਇਹ ਘਿਓ ਆਪਣਾ ਪਿਘਲ ਗਿਆ ਯਾਨੀ ਕਿ ਮੈਲਟ ਹੋ ਗਿਆ ਨਾ, ਫਿਰ ਗੈਸ ਦੀ ਫਲੇਮ ਆਪਾਂ ਮੀਡੀਅਮ ਕਰ ਦੇਣੀ ਹੈ। ਮੀਡੀਅਮ ਫਲੇਮ ਤੇ ਨਾ ਚਾਰ ਤੋਂ ਪੰਜ ਮਿੰਟ ਆਪਾਂ ਇਹਨੂੰ ਪਕਾਉਣਾ ਹੈ ਤੇ ਵਿੱਚ ਵਿੱਚ ਦੀ ਆਪਾਂ ਇਸ ਤਰ੍ਹਾਂ ਹਿਲਾਉਂਦੇ ਜ਼ਰੂਰ ਰਹਿਣਾ ਕਿ ਨੀਚੇ ਨਹੀਂ ਲੱਗਣਾ ਚਾਹੀਦਾ। ਕਈ ਵਾਰੀ ਬਾਹਰ ਨਿਕਲ ਜਾਂਦਾ, ਇਹਨੂੰ ਉਬਾਲਾ ਆ ਜਾਂਦਾ ਹੈ ਤੇ ਬਸ ਉਦੋਂ ਤੁਸੀਂ ਇਹਨੂੰ ਵਿੱਚ ਵਿੱਚ ਦੀ ਹਿਲਾ ਦੇਣਾ ਹੈ। ਤੇ ਬਸ ਮੀਡੀਅਮ ਫਲੇਮ ਤੇ ਪੰਜ ਮਿੰਟ ਪਕਾਉਣ ਤੋਂ ਬਾਅਦ ਫਿਰ ਆਪਾਂ ਗੈਸ ਕਰ ਦੇਣਾ ਹੈ ਜੀ ਬੰਦ, ਤੇ ਫਿਰ ਆਪਾਂ ਇਹਨੂੰ ਨਾਰਮਲ ਰੂਮ ਟੈਂਪਰੇਚਰ ਤੇ ਠੰਡਾ ਕਰ ਲੈਣਾ ਹੈ। ਤੇ ਗੈਸ ਬੰਦ ਕਰਕੇ ਜੀ ਇਹਨੂੰ ਹੁਣ ਆਪਾਂ ਠੰਡਾ ਕਰਾਂਗੇ। ਇੱਥੇ ਮੈਂ ਇੱਕ ਘੰਟੇ ਦੇ ਲਈ ਇਹਨੂੰ ਬਿਲਕੁਲ ਠੰਡਾ ਕਰ ਲਿਆ ਜੀ, ਬਿਲਕੁਲ ਇਹ ਨਾਰਮਲ ਹੋ ਗਿਆ। ਤੁਹਾਨੂੰ ਜਲਦੀ ਹੈ ਤਾਂ ਤੁਸੀਂ ਪੱਖੇ ਨੀਚੇ ਜਾਂ ਪਾਣੀ ਦੇ ਵਿੱਚ ਰੱਖ ਕੇ ਵੀ ਇਹਨੂੰ ਠੰਡਾ ਕਰ ਸਕਦੇ ਹੋ। ਤੇ ਫਿਰ ਆਪਾਂ ਇਹਨੂੰ ਰੱਖ ਦੇਣਾ ਜੀ ਫਰਿੱਜ ਦੇ ਵਿੱਚ। ਫਰਿੱਜ ਦੇ ਵਿੱਚ ਆਪਾਂ ਦੋ ਤੋਂ ਤਿੰਨ ਘੰਟੇ ਦੇ ਲਈ ਰੱਖਣਾ ਹੈ, ਬਿਲਕੁਲ ਜੰਮ ਜਾਵੇਗਾ। ਤੇ ਦੇਖੋ ਤਿੰਨ ਘੰਟੇ ਰੱਖਣ ਤੋਂ ਬਾਅਦ ਇਹ ਬਿਲਕੁਲ ਹੀ ਜੰਮ ਗਿਆ ਹੈ। ਤੇ ਮੈਂ ਤੁਹਾਨੂੰ ਇੱਥੇ ਕੜਛੀ ਦੇ ਨਾਲ ਚੈੱਕ ਕਰਕੇ ਵੀ ਦਿਖਾ ਦਿੰਦੀ ਹਾਂ, ਬਿਲਕੁਲ ਹੀ ਦੇਖੋ ਬਰਫ਼ ਦੀ ਤਰ੍ਹਾਂ ਇਹ ਜੰਮ ਗਿਆ ਹੈ। ਫਿਰ ਸਾਈਡ ਤੋਂ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕੱਟ ਲਗਾ ਲੈਣਾ ਹੈ ਜੀ, ਕਿਉਂਕਿ ਕੱਟ ਲਗਾਉਣਾ ਜ਼ਰੂਰੀ ਹੈ। ਤੁਸੀਂ ਇੱਥੇ ਚਮਚ ਦੇ ਨਾਲ ਜਾਂ ਕੜਛੀ ਦੇ ਨਾਲ ਜਾਂ ਇਸ ਤਰ੍ਹਾਂ ਨਾਈਫ ਦੇ ਨਾਲ ਕੱਟ ਲਗਾ ਲੈਣਾ। ਇੱਥੋਂ ਦੀ ਆਪਾਂ ਜਿਹੜੀ ਨੀਚੇ ਐਕਸਟਰਾ ਲੱਸੀ ਹੈ ਜਾਂ ਛਿੱਦੀਆਂ ਹੈ ਉਹ ਵੱਖ ਕਰ ਲਵਾਂਗੇ। ਇਹ ਸਾਈਡ ਨਾ ਆਪਾਂ ਇੱਥੇ ਚਮਚ ਦੇ ਨਾਲ, ਹੱਥ ਦੇ ਨਾਲ, ਚਾਕੂ ਦੇ ਨਾਲ ਸਾਈਡ ਤੇ ਕਰ ਲੈਣੀ ਹੈ। ਤੇ ਜਿਵੇਂ ਹੀ ਆਪਾਂ ਘਿਓ ਨੂੰ ਗਰਮ ਕਰਾਂਗੇ ਤੇ ਵਾਪਸ ਇਹ ਜਿਹੜਾ ਘਿਓ ਸਾਈਡ ਤੇ ਕਰਾਂਗੇ ਵਿੱਚ ਪਾ ਦਿਆਂਗੇ। ਤੇ ਫਿਰ ਆਪਾਂ ਲੱਸੀ ਨੂੰ ਅਲੱਗ ਕਰਨ ਲਈ ਜੀ ਇੱਥੇ ਮੈਂ ਨੀਚੇ ਐਕਸਟਰਾ ਯਾਨੀ ਕਿ ਹੋਰ ਬਰਤਨ ਲਿਆ ਹੈ, ਉਹਦੇ ਵਿੱਚ ਆਪਾਂ ਸਾਰੀਆਂ ਛਿੱਦੀਆਂ ਤੇ ਲੱਸੀ ਇਸ ਤਰ੍ਹਾਂ ਕੱਢ ਦੇਣੀ ਆ ਤੇ ਹੱਥ ਦੇ ਨਾਲ ਹਲਕਾ ਜਿਹਾ ਨਾ ਆਪਾਂ ਘਿਓ ਨੂੰ ਇਸ ਤਰ੍ਹਾਂ ਮਤਲਬ ਸਪੋਰਟ ਦੇਣੀ ਆ। ਦੇਖੋ ਲੱਸੀ ਜਿਹੜੀ ਆ ਉਹ ਆਪਾਂ ਅਲੱਗ ਕਰ ਲਈ ਹੈ ਤੇ ਘਿਓ ਨੂੰ ਹੁਣ ਆਪਾਂ ਰੱਖ ਦਿਆਂਗੇ ਜੀ ਗੈਸ ਦੇ ਉੱਪਰ। ਕਿੰਨੀ ਸਾਰੀ ਲੱਸੀ ਤੇ ਛਿੱਦੀਆਂ ਨਿਕਲੀਆਂ ਦੇਖੋ, ਇਹਦੇ ਨਾਲ ਜਿਹੜਾ ਘਿਓ ਆ ਨਾ ਜਲਦੀ ਗਰਮ ਹੋ ਜਾਂਦਾ ਏ, ਬਣ ਜਾਂਦਾ ਏ। ਤੇ ਗੈਸ ਔਨ ਕਰਕੇ ਜੀ ਹਾਈ ਫਲੇਮ ਤੇ ਆਪਾਂ ਇਹਨੂੰ ਪਕਾਵਾਂਗੇ ਦੋ ਤੋਂ ਤਿੰਨ ਮਿੰਟ। ਮੀਡੀਅਮ ਫਲੇਮ ਤੇ ਵੀ ਤੁਸੀਂ ਇਹਨੂੰ ਪਕਾ ਸਕਦੇ ਆ, ਨਹੀਂ ਉਹਦੇ ਨਾਲ ਨਾ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ, ਇਸ ਲਈ ਮੈਂ ਹਾਈ ਫਲੇਮ ਤੇ ਇਹਨੂੰ ਪਕਾ ਰਹੀ ਹਾਂ।
ਘਿਓ ਨੂੰ ਨਾ ਹਾਈ ਫਲੇਮ ਤੇ ਪਕਾਉਂਦੇ ਹੋਏ ਇੱਥੇ ਮੈਨੂੰ ਤਿੰਨ ਮਿੰਟ ਹੋ ਗਏ ਆ। ਦੇਖੋ, ਤੇ ਇਹਦੇ ਵਿੱਚ ਹਾਲੇ ਥੋੜ੍ਹੀ ਥੋੜ੍ਹੀ ਜਿਹੜੀ ਲੱਸੀ ਆ ਹੈਗੀ ਆ, ਤੇ ਆਪਾਂ ਫਿਰ ਇੱਥੇ ਫਲੇਮ ਮੀਡੀਅਮ ਕਰ ਸਕਦੇ ਹਾਂ, ਤੇ ਮੈਂ ਥੋੜ੍ਹੀ ਮੀਡੀਅਮ ਫਲੇਮ ਇੱਥੇ ਕਰ ਲਈ ਆ। ਤੇ ਆਪਾਂ ਇਹਦੇ ਵਿੱਚ ਜਿਹੜੀ ਐਕਸਟਰਾ ਲੱਸੀ ਆ ਨਾ, ਉਹ ਵੀ ਸੁਕਾ ਲੈਣੀ ਆ, ਤੇ ਇਹਦੇ ਵਿੱਚ ਜਿਹੜੀਆਂ ਛਿੱਦੀਆਂ ਉਹ ਅਲੱਗ ਦਿਖਣ ਲੱਗ ਜਾਣਗੀਆਂ। ਤੇ ਮੈਂ ਇੱਥੇ ਦੋ ਮਿੰਟ ਜਿਹੜਾ ਘਿਓ ਆ ਜੀ, ਇਹਨੂੰ ਹੋਰ ਇੱਥੇ ਕਾੜ ਲਿਆ ਏ, ਇਸ ਤਰ੍ਹਾਂ ਦੇਖੋ ਪਕਾ ਲਿਆ ਏ। ਇਹਦੇ ਨਾਲ ਛਿੱਦੀਆਂ ਅਲੱਗ ਹੋ ਗਈਆਂ, ਜਿਹੜੀ ਲੱਸੀ ਹੈ ਨਾ ਸਾਰੀ ਉਹ ਜਲ ਗਈ ਹੈ, ਯਾਨੀ ਕਿ ਸੜ ਗਈ ਆ। ਇਹਦੇ ਵਿੱਚ ਇਕੱਲਾ ਘਿਓ ਤੇ ਛਿੱਦੀਆਂ ਰਹਿ ਗਈਆਂ। ਛਿੱਦੀਆਂ ਆਪਾਂ ਜਿਹੜੀਆਂ ਛਾਣ ਕੇ ਅਲੱਗ ਕਰਾਂਗੇ। ਤੇ ਟੋਟਲ ਇੱਥੇ ਮੈਂ ਪੰਜ ਤੋਂ ਛੇ ਮਿੰਟ ਘਿਓ ਨੂੰ ਪਕਾਇਆ ਹੈ ਜੀ, ਤੇ ਦੇਖੋ ਕਿੰਨਾ ਵਧੀਆ ਘਿਓ ਬਣ ਕੇ ਤਿਆਰ ਹੋਇਆ, ਨਾ ਹੀ ਇਹ ਕਾਲਾ ਹੋਇਆ, ਨਾ ਹੀ ਲਾਲ ਹੋਇਆ ਹੈ। ਤੇ ਇਸ ਤਰੀਕੇ ਦੇ ਨਾਲ ਬਣਾਓਗੇ ਨਾ, ਤੁਹਾਡਾ ਘਿਓ ਕਦੇ ਵੀ ਖਰਾਬ ਨਹੀਂ ਹੋਵੇਗਾ, ਨਾ ਹੀ ਇਹਦੇ ਚੋਂ ਕਈ ਵਾਰੀ ਗੰਦੀ ਜਿਹੀ ਸਮੈਲ ਆਉਣ ਲੱਗ ਜਾਂਦੀ ਹੈ, ਉਹ ਨਹੀਂ ਆਵੇਗੀ, ਨਾ ਹੀ ਉੱਲੀ ਲੱਗੇਗੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਵੇਗੀ। ਫਿਰ ਪੰਜ ਛੇ ਮਿੰਟ ਪਕਾਉਣ ਤੋਂ ਬਾਅਦ ਮੈਂ ਗੈਸ ਬੰਦ ਕਰ ਦਿੱਤਾ ਜੀ। ਹਲਕਾ ਜਿਹਾ ਇਹਨੂੰ ਠੰਡਾ ਕਰਾਂਗੇ, ਜਿਵੇਂ ਕਿ ਉਬਾਲ ਆਉਣੋਂ ਹਟ ਗਿਆ, ਤੇ ਫਿਰ ਇਹਨੂੰ ਛਾਣ ਕੇ ਆਪਾਂ ਬਰਤਨ ਦੇ ਵਿੱਚ ਪਾ ਲਵਾਂਗੇ। ਇੱਥੇ ਤੁਸੀਂ ਪਲਾਸਟਿਕ ਦੇ ਬਰਤਨ ਦੀ ਬਿਲਕੁਲ ਵਰਤੋਂ ਨਹੀਂ ਕਰਨੀ, ਨਾ ਹੀ ਪਲਾਸਟਿਕ ਦੀ ਪੋਣੀ ਜਾਂ ਛਾਨਣੀ ਦੀ ਵਰਤੋਂ ਕਰਨੀ ਹੈ। ਤੇ ਮੈਂ ਇੱਥੇ ਲਿਆ ਜੀ ਸਟੀਲ ਦਾ ਡੱਬਾ, ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਸਟੀਲ ਦਾ, ਕੱਚ ਦਾ ਡੱਬਾ ਲੈ ਸਕਦੇ ਹੋ। ਤੇ ਉਹਦੇ ਉੱਪਰ ਰੱਖਿਆ ਜੀ ਸਟੀਲ ਦੀ ਛਾਨਣੀ, ਤੇ ਉਹਦੇ ਰਾਹੀਂ ਨਾ ਆਪਾਂ ਇਹ ਘਿਓ ਬਹੁਤ ਹੀ ਜ਼ਿਆਦਾ ਗਰਮ ਸੀ ਤੇ ਛਾਣ ਲੈਣਾ ਹੈ, ਯਾਨੀ ਕਿ ਪੁਣ ਲੈਣਾ ਹੈ। ਤੇ ਪੁਣਨ ਲਈ ਤੁਸੀਂ ਕੱਪੜੇ ਦੀ ਵੀ ਵਰਤੋਂ ਕਰ ਸਕਦੇ ਹੋ। ਛਿੱਦੀਆਂ ਉੱਪਰ ਰਹਿ ਜਾਣਗੀਆਂ ਤੇ ਘਿਓ ਸਾਰਾ ਨੀਚੇ ਡੱਬੇ ਦੇ ਵਿੱਚ ਚਲਾ ਜਾਵੇਗਾ। ਤੇ ਬਹੁਤ ਹੀ ਵਧੀਆ ਘਿਓ ਬਣਦਾ ਹੈ ਜੀ। ਇਹਦੇ ਵਿੱਚ ਬਿਲਕੁਲ ਵੀ ਲੱਸੀ ਨਹੀਂ ਰਹਿੰਦੀ, ਛਿੱਦੀਆਂ ਨਹੀਂ ਰਹਿੰਦੀਆਂ ਤੇ ਨਾ ਹੀ ਇਹ ਕਦੇ ਖਰਾਬ ਹੁੰਦਾ ਹੈ। ਤੇ ਬਣਾ ਕੇ ਇਹਨੂੰ ਸਟੋਰ ਕਰਕੇ ਰੱਖੋ। ਜਿਵੇਂ ਇਹ ਠੰਡਾ ਹੋ ਗਿਆ ਨਾ, ਇਹਨੂੰ ਆਪਾਂ ਬੰਦ ਕਰਕੇ ਰੱਖ ਦੇਣਾ ਹੈ। ਤੁਸੀਂ ਇਹਨੂੰ ਬਾਹਰ ਰੱਖ ਸਕਦੇ ਹੋ, ਬਿਲਕੁਲ ਫਰਿੱਜ ਦੇ ਵਿੱਚ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਤੇ ਦੇਖੋ, ਨਾ ਹੀ ਇਹਦੇ ਵਿੱਚ ਕੋਈ ਛਿੱਦੀ ਆ, ਨਾ ਹੀ ਇਹਦੇ ਵਿੱਚ ਲੱਸੀ ਆ, ਤੇ ਕਲਰ ਕਿੰਨਾ ਸੋਹਣਾ ਆਇਆ ਹੈ। ਇਸ ਤਰੀਕੇ ਦੇ ਨਾਲ ਬਣਾ ਕੇ ਇਹਨੂੰ ਸਟੋਰ ਕਰਕੇ ਰੱਖੋ। ਤੇ ਪਹਿਲਾਂ ਆਪਾਂ ਇਹਨੂੰ ਹਲਕਾ ਜਿਹਾ ਨੰਗਾ ਰੱਖਾਂਗੇ, ਜਿਵੇਂ ਹੀ ਗਰਮ ਹੋ ਗਿਆ ਨਾ, ਇਹਦਾ ਢੱਕਣ ਦੇ ਕੇ ਇਹਨੂੰ ਉੱਪਰੋਂ ਬੰਦ ਕਰਕੇ ਰੱਖਾਂਗੇ। ਤੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਨਾ, ਜ਼ਰੂਰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਨਵੀਂ ਤੇ ਹੈਲਥੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।